ਡੱਲੇਵਾਲ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੀ ਬਹੁਤ ਲੋੜ ਹੈ ਸਾਨੂੰ ਵੀ, ਦੇਸ਼ ਨੂੰ ਵੀ, ਅਗਾਂਹ ਸਾਡੇ ਬੱਚਿਆਂ ਨੂੰ ਵੀ। ਕਿਰਪਾ ਕਰਕੇ ਇਹ ਕਠੋਰ ਹਿਰਦੇ ਵਾਲਿਆਂ ਦੇ ਅੱਗੇ ਆਪਾਂ ਇਹੋ ਜਿਹਾ ਫੈਸਲਾ ਨਾ ਲਈਏ। ਸਮੁੱਚੀਆਂ ਜਥੇਬੰਦੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਹ ਤੇ ਮੁੜ ਵਿਚਾਰ ਕਰੋ, ਕਿਉਂਕਿ ਆਪਾਂ ਇਹਨਾਂ ਨਾਲ ਲੰਬੀ ਲੜਾਈ ਲੜਨੀ ਹੈ, ਵਿਚਾਰਾਂ ਦੀ ਲੜਾਈ ਹੈ, ਹੋਰ ਵੀ ਤਰੀਕੇ ਨੇ, ਕਿਉਂਕਿ ਇਹ ਤੇ ਚਾਹੁੰਦੇ ਨੇ ਕਿ ਤੁਸੀਂ ਲੋਕ ਇਹਨਾਂ ਦੇ ਰਾਹਾਂ 'ਚੋਂ ਹਟੋ, ਆਪਾਂ ਇਹਨਾਂ ਨੂੰ ਕੋਈ ਰਸਤਾ ਇਹੋ ਜਿਹਾ ਨਾ ਦਈਏ। ਪਰ ਇੱਕ ਗੱਲ ਬੜੀ ਕਲੀਅਰ ਹੈ ਕਿ ਲੋਕਤੰਤਰ ਬਹਾਲ ਰਹਿਣਾ ਚਾਹੀਦਾ, ਪਰ ਵਨ ਨੇਸ਼ਨ ਵਨ ਇਲੈਕਸ਼ਨ ਦੇ ਨਾਲ ਮੇਰਾ ਖਿਆਲ ਲੋਕਤੰਤਰ ਦੇ ਉੱਤੇ ਬਹੁਤ ਵੱਡਾ ਸਵਾਲੀਆ ਚਿੰਨ੍ਹ ਲੱਗੇਗਾ ਕਿ ਉਹ ਰਹਿ ਪਾਏਗਾ ਕਿ ਨਹੀਂ। ਦੇਖੋ, ਬੜੇ ਦੁੱਖ ਦੀ ਗੱਲ ਹੈ ਕਿ ਕੇਂਦਰ ਸਰਕਾਰ ਜਿਹਨੇ ਜਦੋਂ ਧਰਨਾ ਚੁਕਾਇਆ ਸੀ, ਉਦੋਂ ਲਿਖਤੀ ਭਰੋਸਾ ਦਿੱਤਾ ਸੀ ਕਿ ਅਸੀਂ ਇਹ ਮਸਲੇ ਹੱਲ ਕਰਾਂਗੇ, ਕਮੇਟੀ ਬਣੇਗੀ, ਫਾਰਮਰ ਵਿੱਚ ਹੋਣਗੇ। ਪਰ ਦੁੱਖ ਦੀ ਗੱਲ ਹੈ, ਉਹ ਉੱਥੋਂ ਭੱਜੇ ਨੇ, ਮੁੱਕਰੇ ਨੇ ਔਰ ਉਹਨਾਂ ਦਾ ਕਠੋਰ ਹਿਰਦੇ ਹੈ, ਉਹ ਸਿਰਫ ਇੱਕ ਬੰਦੇ ਲਈ ਕੰਮ ਕਰ ਰਹੇ, ਉਹ ਆ ਅਡਾਨੀ। ਉਹ ਤੋਂ ਇਲਾਵਾ ਉਹਨੂੰ ਬਚਾਉਣ ਦਾ ਕੰਮ ਕਰਦੇ, ਉਹਦਾ ਹੀ ਉਹ ਵਪਾਰ ਵਧਾ ਰਹੇ ਨੇ। ਪਰ ਦੁੱਖ ਦੀ ਗੱਲ ਹੈ ਕਿ ਜਿਹੜੇ ਕਿਸਾਨ ਮਜ਼ਦੂਰ, ਖਾਸ ਕਰ ਜਿਹੜੀ ਸਵੇਰੇ ਅਸੀਂ ਸ਼ੁਰੂਆਤ ਕਰਨੀ ਆਪਣੀ ਜ਼ਿੰਦਗੀ ਦੀ, ਜਿਹਨੂੰ ਵੀ ਬੱਚੇ ਤੋਂ ਲੈ ਕੇ ਵੱਡੇ ਤੱਕ ਐਨਰਜੀ ਚਾਹੀਦੀ ਹੈ, ਇੱਕ ਹਿਊਮਨ ਨੂੰ ਐਨਰਜੀ ਚਾਹੀਦੀ ਹੈ ਔਰ ਸੋਰਸ ਪੈਦਾ ਕੌਣ ਕਰਕੇ ਦਿੰਦਾ? ਕਿਸਾਨ, ਜਦੋਂ ਸ਼ੁਰੂਆਤ ਕਰਦੇ ਆ। ਪਰ ਇਹਨਾਂ ਨੂੰ ਕੋਈ ਚਿੱਤ ਚੇਤਾ ਹੀ ਨਹੀਂਗਾ। ਸੋ ਮੈਂ ਡੱਲੇਵਾਲ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੀ ਬਹੁਤ ਲੋੜ ਹੈ ਸਾਨੂੰ ਵੀ, ਦੇਸ਼ ਨੂੰ ਵੀ, ਅਗਾਂਹ ਸਾਡੇ ਬੱਚਿਆਂ ਨੂੰ ਵੀ। ਕਿਰਪਾ ਕਰਕੇ ਇਹ ਕਠੋਰ ਹਿਰਦੇ ਵਾਲਿਆਂ ਦੇ ਅੱਗੇ ਆਪਾਂ ਇਹੋ ਜਿਹਾ ਫੈਸਲਾ ਨਾ ਲਈਏ। ਸਮੁੱਚੀਆਂ ਜਥੇਬੰਦੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਹ ਤੇ ਮੁੜ ਵਿਚਾਰ ਕਰੋ, ਕਿਉਂਕਿ ਆਪਾਂ ਇਹਨਾਂ ਨਾਲ ਲੰਬੀ ਲੜਾਈ ਲੜਨੀ ਹੈ, ਵਿਚਾਰਾਂ ਦੀ ਲੜਾਈ ਹੈ, ਹੋਰ ਵੀ ਤਰੀਕੇ ਨੇ, ਕਿਉਂਕਿ ਇਹ ਤੇ ਚਾਹੁੰਦੇ ਨੇ ਕਿ ਤੁਸੀਂ ਲੋਕ ਇਹਨਾਂ ਦੇ ਰਾਹਾਂ 'ਚੋਂ ਹਟੋ, ਆਪਾਂ ਇਹਨਾਂ ਨੂੰ ਕੋਈ ਰਸਤਾ ਇਹੋ ਜਿਹਾ ਨਾ ਦਈਏ। ਸੋ ਮੇਰੀ ਸਮੁੱਚਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ, ਸੋ ਇਹ ਸਰਕਾਰ ਤੇ ਬਿਲਕੁਲ ਹੀ ਪਿੱਠ ਕਰਕੇ ਬਹਿ ਗਈ ਹੈ। ਇਹਨੂੰ ਧਿਆਨ ਦੇਣਾ ਚਾਹੀਦਾ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਕਿਉਂਕਿ ਇਹ ਸਾਡੇ ਦੇਸ਼ ਦਾ ਪਹੀਆ ਤੋਰਦੇ ਨੇ ਆਰਥਿਕਤਾ ਦਾ।
ਵਨ ਨੇਸ਼ਨ ਵਨ ਇਲੈਕਸ਼ਨ ਨੂੰ ਅੱਜ ਕੈਬਨਿਟ ਨੇ ਮਨਜ਼ੂਰੀ ਦਿੱਤੀ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਅਜੇ ਹੁਣ ਇਹ ਆਉਂਦਾ ਹੈ, ਅਸੀਂ ਇੱਥੇ ਡਿਟੇਲ ਦੇ ਚਰਚਾ ਜਿਹੜੀ ਉਹ ਦੇਖਦੇ ਹਾਂ। ਔਰ ਕਾਂਗਰਸ ਪਾਰਟੀ ਦਾ ਸਟੈਂਡ ਤੇ ਇਹ ਹੈ ਕਿ ਲੋਕਤੰਤਰ ਜਿਹੜਾ ਬਹਾਲ ਹੋਣਾ ਚਾਹੀਦਾ, ਡਿਕਟੇਟਰਸ਼ਿਪ ਵੱਲ ਦੇਸ਼ ਨਹੀਂ ਵਧਣਾ ਚਾਹੀਦਾ। ਅਸੀਂ ਉਹਦਾ ਖਰੜਾ ਦੇਖਾਂਗੇ, ਉਹਦੇ ਤੇ ਕੀ ਹੈ, ਕਿਉਂਕਿ ਵਨ ਨੇਸ਼ਨ ਵਨ ਇਲੈਕਸ਼ਨ ਦੇ ਨਾਲ ਤੇ ਸਿੱਧੀ ਡਿਕਟੇਟਰਸ਼ਿਪ ਵਾਲਾ ਹੋਏਗੀ, 5 ਸਾਲ ਤੱਕ ਤੁਸੀਂ ਕੁਝ ਕਰ ਨਹੀਂ ਪਾਓਗੇ। ਬਟ ਫਿਰ ਵੀ ਪਾਰਟੀ ਦੇ ਸਾਰਾ ਅਸੀਂ ਇੱਕ ਇਹਦਾ ਖਰੜਾ ਜਿਹੜਾ ਪੜ੍ਹਾਂਗੇ, ਉਸ ਤੋਂ ਬਾਅਦ ਪੂਰਨ ਤੌਰ ਤੇ ਕਿਹੜੇ-ਕਿਹੜੇ ਮੁੱਦਿਆਂ ਦੇ ਉੱਤੇ ਪਾਰਟੀ ਸਟੈਂਡ ਕਰੇਗੀ, ਕਿਹਨਾਂ ਕਿਹਨਾਂ ਦੇ ਅਪੋਜ਼ ਕਰੇਗੀ, ਉਹ ਅਸੀਂ ਤੁਹਾਨੂੰ ਦੱਸਾਂਗੇ। ਪਰ ਇੱਕ ਗੱਲ ਬੜੀ ਕਲੀਅਰ ਹੈ ਕਿ ਲੋਕਤੰਤਰ ਬਹਾਲ ਰਹਿਣਾ ਚਾਹੀਦਾ, ਪਰ ਵਨ ਨੇਸ਼ਨ ਵਨ ਇਲੈਕਸ਼ਨ ਦੇ ਨਾਲ ਮੇਰਾ ਖਿਆਲ ਲੋਕਤੰਤਰ ਦੇ ਉੱਤੇ ਬਹੁਤ ਵੱਡਾ ਸਵਾਲੀਆ ਚਿੰਨ੍ਹ ਲੱਗੇਗਾ ਕਿ ਉਹ ਰਹਿ ਪਾਏਗਾ ਕਿ ਨਹੀਂ।
ਲੋਕਲ ਇਲੈਕਸ਼ਨ ਵੀ ਪੰਜਾਬ ਦੇ ਵਿੱਚ ਹੋਣ ਜਾ ਰਹੇ ਆ, ਅੰਮ੍ਰਿਤਸਰ ਨਗਰ ਨਿਗਮ ਦੀਆਂ ਚੋਣਾਂ ਨੇ, ਤੁਸੀਂ ਉਸ ਜਗ੍ਹਾ ਦੇ ਐਮਪੀ ਹੋ, ਤਾਂ ਕਿਸ ਤਰੀਕੇ ਦੇ ਤਿਆਰੀਆਂ ਨੇ ਅੰਮ੍ਰਿਤਸਰ ਨੂੰ ਲੈ ਕੇ, ਨਾਲ ਦੇ ਏਰੀਏ ਨੂੰ ਲੈ ਕੇ?
ਬਿਲਕੁਲ, ਅਸੀਂ ਉਸੇ ਕਰਕੇ ਹੀ ਪਹੁੰਚੇ। ਮੈਂ ਅੰਮ੍ਰਿਤਸਰ ਨੂੰ ਹੀ ਜਾ ਰਿਹਾ ਸਿਰਫ ਥੋੜ੍ਹਾ ਚਿਰ ਰੁਕ ਕੇ ਇੱਥੇ ਚੰਡੀਗੜ੍ਹ। ਔਰ ਕਿਉਂਕਿ ਅੰਮ੍ਰਿਤਸਰ ਨਹੀਂ ਇਕੱਲਾ, ਸਾਰੀਆਂ ਇਲੈਕਸ਼ਨਾਂ ਜਿਹੜੀਆਂ ਨਗਰ ਨਿਗਮ ਦੀਆਂ ਹੋ ਰਹੀਆਂ ਨੇ, ਚਾਹੇ ਕੁਝ ਬਾਈ ਇਲੈਕਸ਼ਨਾਂ ਨੇ, ਕਾਂਗਰਸ ਪਾਰਟੀ ਪੂਰਨ ਤੌਰ ਤੇ ਤਿਆਰ ਹੈ, ਕਿਉਂਕਿ ਜਿਹੜਾ ਇਹਨਾਂ ਦਾ ਪਿਛਲਾ 2-2.5 ਸਾਲ ਦਾ ਫੇਲਿਅਰ ਹੈ, ਉਹ ਲੋਕਾਂ ਨੂੰ ਸਭ ਯਾਦ ਹੈ, ਲਾਅ ਐਂਡ ਆਰਡਰ ਦੀ ਸਥਿਤੀ ਯਾਦ ਹੈ ਔਰ ਕਾਂਗਰਸ ਪਾਰਟੀ ਪੂਰਨ ਤੌਰ ਤੇ ਇਕਜੁੱਟਤਾ ਦੇ ਨਾਲ ਤੁਹਾਡੇ ਸਾਹਮਣੇ ਹੋਏਗਾ, ਸਾਰੀਆਂ ਨਗਰ ਨਿਗਮ ਚੋਣਾਂ ਜਿਹੜੀਆਂ ਉਹ ਜਿੱਤੇਗੀ। ਔਰ ਜਿਹੜਾ ਸ਼ਹਿਰ ਵਾਸੀ ਇਸ ਵੇਲੇ ਜਿਨ੍ਹਾਂ ਦੇ ਮਨ ਤੇ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਹੈ ਕਿ ਕਿਹੜੀ ਗਲਤੀ ਅਸੀਂ ਕਰ ਬੈਠੇ, ਇਹਨਾਂ ਨੂੰ ਬਣਾ ਲਿਆ। 2 ਸਾਲ ਤੋਂ ਕੋਈ ਕਾਉਂਸਲਰ ਹੈ ਨਹੀਂਗਾ। ਇਹ ਪਹਿਲੀ ਸਰਕਾਰ ਆਈ ਹੈ ਜਿਹੜੀ ਮਤਲਬ ਇਦਾਂ ਦੀ ਇਲੈਕਸ਼ਨਾਂ ਤੋਂ ਡਰਦੀ ਹੈ ਔਰ ਜਿੰਨੀਆਂ ਇਲੈਕਸ਼ਨਾਂ ਕਰਾਉਣ ਵਾਸਤੇ ਸੁਪਰੀਮ ਕੋਰਟ ਨੂੰ ਇੰਟਰਵੀਨ ਕਰਨਾ ਪੈਂਦਾ, ਹਾਈ ਕੋਰਟ ਨੂੰ ਇੰਟਰਵੀਨ ਕਰਨਾ ਪੈਂਦਾ, ਕਦੀ ਇਦਾਂ ਹੁੰਦਾ ਨਹੀਂ ਸੀ। ਪਰ ਇਹ ਪਹਿਲੀ ਸਰਕਾਰ ਹੈ ਜਿਹੜੇ ਲੋਕ ਇਲੈਕਸ਼ਨਾਂ ਤੋਂ ਡਰਦੇ ਭੱਜਦੇ ਹੋਣ, ਉਹਨਾਂ ਨੂੰ ਤੁਸੀਂ ਲੋਕਾਂ ਦਾ ਮਨ ਪਤਾ ਹੀ ਕਿ ਲੋਕਾਂ ਦਾ ਮਨ ਕੀ ਹੈ, ਲੋਕਾਂ ਨੇ ਇਹਨਾਂ ਨੂੰ ਚੱਲਦਿਆਂ ਕਰਨਾ ਹੈ।
ਦਿੱਲੀ ਕੈਬਨਿਟ ਨੇ, ਦਿੱਲੀ ਸਰਕਾਰ ਦੀ ਕੈਬਨਿਟ ਨੇ ਮਨਜ਼ੂਰੀ ਦਿੱਤੀ ਮਹਿਲਾਵਾਂ ਨੂੰ 1000 ਰੁਪਏ ਮਹੀਨਾ।
ਉਹ ਤੇ ਇਲੈਕਸ਼ਨ ਸਿਰ ਤੇ ਆ ਗਈ ਹੈ ਨਾ ਜੀ। ਇਹ ਤੇ ਇਲੈਕਸ਼ਨ ਜਿੱਤਣ ਦੇ ਸਟੰਟ ਨੇ। ਪਹਿਲੋਂ ਕਿੱਥੇ ਸੀ? ਸੁੱਤੇ ਸੀ? ਸਰਕਾਰ ਇਹਨਾਂ ਦੇ ਕੋਲ ਸੀ, ਕਿਉਂ ਨਾ ਦਿੱਤਾ ਉਦੋਂ? ਇਹਨਾਂ ਤੋਂ ਲੋਕਾਂ ਨੂੰ ਅਗਾਹ ਹੋਣਾ ਚਾਹੀਦਾ। ਜਿਹੜਾ ਫੈਸਲੇ ਲੈਂਦਾ ਆ, ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਕਰਕੇ। ਔਰ ਦਿੱਲੀ 'ਚ ਮੈਂ ਬੇਨਤੀ ਕਰੂੰਗਾ, ਕਾਂਗਰਸ ਪਾਰਟੀ ਬੜੀ ਮਜ਼ਬੂਤੀ 'ਚ ਅੱਗੇ ਵਧ ਰਹੀ ਹੈ, ਲੋਕੀ ਵੀ ਉਹਦੇ ਨਾਲ ਜੁੜ ਰਹੇ ਨੇ। ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਇਹ ਜਿਹੜੇ ਫੈਸਲੇ, ਜਿਹੜੇ ਲੋਕ ਲੁਭਾਣੇ ਫੈਸਲੇ ਨੇ, ਇਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ।
ਲੱਗਦਾ ਜ਼ੀਰੋ ਤੋਂ ਸਰਕਾਰ ਤੱਕ ਪਹੁੰਚ ਪਾਏਗੀ, ਕਿਉਂਕਿ ਲੰਮੀ ਦੌੜ ਹੈਗੀ?
ਦੇਖੋ, ਜਦੋਂ 3 ਸਾਲ, ਤਿੰਨ ਟਰਮਸ ਸ਼ੀਲਾ ਦੀਕਸ਼ਿਤ ਜੀ ਰਹੇ ਨੇ ਸਵਰਗੀ, ਉਹਨਾਂ ਦਾ ਬਹੁਤ ਵੱਡਾ ਲੋਕਾਂ ਦੇ ਮਨ ਦੇ ਵਿੱਚ ਇੱਕ ਅਸਰ ਹੋਇਆ, ਕਿਉਂਕਿ 3 ਸਾਲ ਤੋਂ ਕੋਈ ਡਿਵੈਲਪਮੈਂਟ ਦਿੱਲੀ 'ਚ ਨਹੀਂ ਹੋਈ, ਇਹ ਪਤਾ ਕਰ ਲਓ ਤੁਸੀਂ। ਇਹੋ ਜਿਹੀਆਂ ਗੱਲਾਂ ਕਰਕੇ ਜੇ ਡਿਵੈਲਪਮੈਂਟ ਹੋਈ ਹੁੰਦੀ ਤਾਂ ਮੈਨੂੰ ਖੁਸ਼ੀ ਹੁੰਦੀ। ਜੇ ਅੱਜ ਇਹਨਾਂ ਦੇ ਡਿਵੈਲਪਮੈਂਟ ਦੇ ਜਿਹੜੇ ਹੋਇਆਂ ਦੇ ਉੱਤੇ ਉਹ ਗੱਲ ਕਰਦੇ ਕਿ ਆਹ ਡਿਵੈਲਪਮੈਂਟ ਅਸੀਂ ਪਿਛਲੇ ਲੰਬੇ ਸਮੇਂ 'ਚ ਕੀਤੀ ਤਿੰਨ ਟਰਮ ਦੇ ਵਿੱਚ, ਅੱਜ ਤਾਂ ਉਹਨਾਂ ਕੋਲ ਹੈ ਹੀ ਕੁਛ ਨਹੀਂ ਕਹਿਣ ਵਾਸਤੇ। ਸੋ ਇਸ ਵੇਲੇ ਜਿਹੜਾ ਬੰਦਾ ਵੀ ਇਹੀ ਜਿਹੀ ਐਲਾਨ ਕਰਦਾ ਕਿ ਅਸੀਂ ਦਵਾਂਗੇ, ਉਹ ਵੀ ਪਾਵਰ 'ਚ ਹੁੰਦਿਆਂ ਹੋਇਆਂ, ਇਹਦਾ ਮਤਲਬ ਸਿੱਧਿਆ ਜਾਂਦਾ ਕਿ ਉਹਦਾ ਬੜਾ ਵੱਡਾ ਫੇਲਿਅਰ ਆ, ਜਿੱਥੋਂ ਭੱਜਣਾ ਚਾਹੁੰਦਾ।